ਚਾਲੀ ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ। ਅਨੰਦਪੁਰ ਸਾਹਿਬ ਨੂੰ ਘੇਰਾ ਪੈ ਜਾਣ ਪਿੱਛੋਂ ਭੁੱਖ ਅਤੇ ਪਿਆਸ ਤੇ ਸਤਾਏ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਬੇਦਾਵਾ ਦੇ ਕੇ ਪਿੰਡ ਝਬਾਲ ਪੁੱਜੇ ਤੇ ਚਾਲੀ ਸਿੰਘਾਂ ਨੂੰ ਮਾਈ ਭਾਗੋ ਨੇ ਐਸੀਆਂ ਲਾਹਨਤਾਂ ਪਾਈਆਂ ਕਿ ਉਹ ਮੁੜ ਤੋਂ ਮਾਈ ਭਾਗੋ ਅਤੇ ਮਹਾਂ ਸਿੰਘ ਦੀ ਅਗਵਾਈ ਹੇਠ ਗੁਰੂ ਜੀ ਵੱਲੋਂ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਲੜੀ ਜਾ ਰਹੀ ਲੜਾਈ ਵਿੱਚ ਆਣ ਕੁੱਦੇ। ਅੰਮ੍ਰਿਤ ਵੇਲੇ ਦਾ ਸਮੇਂ ਸੀ ਕਿ ਜ਼ਬਰ ਅਤੇ ਧਰਮ ਵਿਚਕਾਰ ਯੁੱਧ ਸ਼ੁਰੂ ਹੋ ਗਿਆ। ਬੇਦਾਵਾ ਦੇ ਕੇ ਆਏ ਸਿੰਘਾਂ ਨੇ ਮੁਗਲ ਫੌਜਾਂ ਨੂੰ ਰੋਕਣ ਦੇ ਲਈ ਯੁੱਧ ਨੀਤੀ ਅਪਣਾਉਂਦਿਆਂ ਇੱਕ ਇੱਕ ਸਿੰਘ ਉਸ ਦੀ ਸਹਾਇਤਾ ਲਈ ਪੰਜ ਹੋਰ ਸਿੰਘਾਂ ਨੂੰ ਯੁੱਧ ਦੇ ਮੈਦਾਨ ਵਿੱਚ ਭੇਜਣਾ ਸ਼ੁਰੂ ਕੀਤਾ। ਟਿੱਬੀ ਤੇ ਬਿਰਾਜਮਾਨ ਗੁਰੂ ਜੀ ਸਿੰਘਾਂ ਦੀ ਸਹਾਇਤਾ ਲਈ ਮੁਗਲ ਫੌਜਾਂ ਤੇ ਤੀਰ ਵਰਾਉਂਦੇ ਰਹੇ। ਖਿਦਰਾਣੇ ਵਿਖੇ ਮੌਜੂਦ ਪਾਣੀ ਦੇ ਇੱਕ ਸਰੋਤ ਤੇ ਸਿੱਖਾਂ ਦਾ ਕਬਜ਼ਾ ਹੋਣ ਕਾਰਨ ਭੁੱਖੀਆਂ ਪਿਆਸੀਆਂ ਅਤੇ ਸਿੱਖਾਂ ਵੱਲੋਂ ਲਹੂ ਲੁਹਾਨ ਕੀਤੀਆਂ ਮੁਗਲ ਫੌਜਾਂ ਭੱਜ ਤੁਰੀਆਂ ਅਤੇ ਸਿੱਖਾਂ ਨੂੰ ਜਿੱਤ ਪ੍ਰਾਪਤ ਹੋਈ। ਯੁੱਧ ਦੀ ਸਮਾਪਤੀ ਤੇ ਗੁਰੂ ਜੀ ਟਿੱਬੀ ਤੋਂ ਹੇਠਾਂ ਆਏ ਅਤੇ ਉਹਨਾਂ ਵੇਖਿਆ ਕਿ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਦੇ ਕੇ ਆਏ ਬਹੁਤ ਸਾਰੇ ਸਿੰਘ ਸ਼ਹਾਦਤ ਦਾ ਜਾਮ ਪੀ ਗਏ ਹਨ ਅਤੇ ਕਈ ਸਖਤ ਜ਼ਖਮੀ ਹੋ ਗਏ ਹਨ। ਗੁਰੂ ਜੀ ਇਕੱਲੇ ਇਕੱਲੇ ਸਿੰਘ ਦੇ ਕੋਲ ਗਏ ਅਤੇ ਉਸ ਦਾ ਮੁਖੜਾ ਆਪਣੀ ਗੋਦ ਵਿੱਚ ਰੱਖ ਕੇ ਪੰਜ ਹਜ਼ਾਰੀ, ਦਸ ਹਜ਼ਾਰੀ ਅਤੇ ਵੀਹ ਹਜ਼ਾਰੀ ਦਾ ਖਿਤਾਬ ਦੇ ਕੇ ਅੱਗੇ ਵਧਦੇ ਗਏ। ਅਖੀਰ ਗੁਰੂ ਸਾਹਿਬ ਜ਼ਖਮੀ ਹਾਲਤ ਵਿੱਚ ਪਏ ਭਾਈ ਮਹਾਂ ਸਿੰਘ ਕੋਲ ਪੁੱਜੇ। ਗੁਰੂ ਜੀ ਨੇ ਭਾਈ ਮਹਾਂ ਸਿੰਘ ਦਾ ਸੀਸ ਆਪਣੀ ਗੋਦ ਵਿੱਚ ਰੱਖਦਿਆਂ ਕਿਹਾ, ਭਾਈ ਸਾਹਿਬ, ਤੁਸੀਂ ਸਿੰਘਾਂ ਦੀ ਲਾਜ ਰੱਖ ਦਿਖਾਈ ਹੈ। ਤੁਸੀਂ ਖਾਲਸੇ ਦੀ ਵੀਰਤਾ ਦਾ ਪ੍ਰਤੱਖ ਪ੍ਰਮਾਣ ਦਿੱਤਾ ਹੈ। ਤੁਸਾਂ ਸ਼ਹਾਦਤ ਦਾ ਨਵਾਂ ਇਤਿਹਾਸ ਸਿਰਜ ਦਿੱਤਾ ਹੈ। ਮੰਗ ਲਵੋ ਜੋ ਮੰਗਣਾ ਹੈ। ਜ਼ਖਮੀ ਹਾਲਾਤ ਵਿੱਚ ਪਏ ਭਾਈ ਮਹਾਂ ਸਿੰਘ ਬੋਲੇ, ਗੁਰੂ ਜੀ, ਤੁਹਾਡੇ ਦਰਸ਼ਨਾਂ ਦੀ ਭੁੱਖ ਸੀ ਜੋ ਪੂਰੀ ਹੋ ਗਈ ਹੈ। ਤੇ ਗੁਰੂ ਸਾਹਿਬ ਬੋਲੇ, ਭਾਈ ਮਹਾਂ ਸਿਆਂ, ਕੁਝ ਹੋਰ ਮੰਗ ਲੈ। ਤਾਂ ਭਾਈ ਮਹਾਂ ਸਿੰਘ ਅੱਖਾਂ ਭਰਦਿਆਂ ਬੋਲੇ, ਪਾਤਸ਼ਾਹ, ਜੇਕਰ ਤੁਸੀਂ ਸਾਡੇ ਤੇ ਮਿਹਰਬਾਨ ਹੋਏ ਹੋ ਤਾਂ ਸਾਡੇ ਵੱਲੋਂ ਲਿਖਿਆ ਉਹ ਬੇਦਾਵਾ ਪਾੜ ਕੇ ਸਾਨੂੰ ਮਾਫੀ ਬਖਸ਼ ਦੇਵੋ। ਗੁਰੂ ਸਾਹਿਬ ਨੇ ਜੇਬ ਵਿੱਚੋਂ ਬੇਦਾਵਾ ਕੱਢਿਆ ਅਤੇ ਭਾਈ ਮਹਾਂ ਸਿੰਘ ਨੂੰ ਛਾਤੀ ਨਾਲ ਲਗਾਉਂਦਿਆਂ ਉਹ ਬੇਦਾਵਾ ਪਾੜ ਦਿੱਤਾ। ਗੁਰੂ ਜੀ ਤੋਂ ਮੁਕਤੀ ਭਾਵ ਮਾਫੀ ਨਸੀਬ ਕਰਦਿਆਂ ਹੀ ਭਾਈ ਮਹਾਂ ਸਿੰਘ ਨੇ ਵੀ ਪ੍ਰਾਣ ਤਿਆਗ ਦਿੱਤੇ। ਗੁਰੂ ਸਾਹਿਬ ਨੇ ਉਹਨਾਂ ਚਾਲੀ ਸ਼ਹੀਦ ਸਿੰਘਾਂ ਨੂੰ ਚਾਲੀ ਮੁਕਤਿਆਂ ਦਾ ਅਤੇ ਖਿਦਰਾਣੇ ਦੀ ਧਰਤੀ ਨੂੰ ਮੁਕਤਸਰ ਦਾ ਖਿਤਾਬ ਦਿੰਦਿਆਂ ਉਹਨਾਂ ਚਾਲੀ ਸਿੰਘਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ। ਉਹਨਾਂ ਚਾਲੀ ਸਿੰਘਾਂ ਦੀ ਸ਼ਹਾਦਤ ਦਾ ਜ਼ਿਕਰ ਸਿੱਖ ਰੋਜ਼ਾਨਾ ਸਵੇਰ ਸ਼ਾਮ ਅਰਦਾਸ ਵਿੱਚ ਕਰਦੇ ਹਨ। ਅੱਜ ਉਸ ਸਥਾਨ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਮੌਜੂਦ ਹੈ, ਜਿਸ ਸਥਾਨ ਤੇ ਗੁਰੂ ਜੀ ਨੇ ਬੇਦਾਵਾ ਪਾੜ ਕੇ ਚਾਲੀ ਸਿੰਘਾਂ ਨੂੰ ਮੁਕਤੀ ਦੀ ਬਖਸ਼ਿਸ਼ ਦਿੱਤੀ।
ਉਸ ਜਗ੍ਹਾ ਤੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਮੌਜੂਦ ਹੈ। ਜਿਸ ਸਥਾਨ ਤੇ ਗੁਰੂ ਸਾਹਿਬ ਨੇ ਸਾਰੀ ਜੰਗ ਦੀ ਅਗਵਾਈ ਕੀਤੀ, ਉਸ ਜਗ੍ਹਾ ਤੇ ਗੁਰਦੁਆਰਾ ਟਿੱਬੀ ਸਾਹਿਬ ਵੀ ਸੁਸ਼ੋਭਿਤ ਹੈ। ਗੁਰਦੁਆਰਾ ਰਕਾਬਸਰ ਸਾਹਿਬ ਵੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੁਸ਼ੋਭਿਤ ਹੈ। ਸਿੱਖ ਸੰਗਤਾਂ ਚਾਲੀ ਮੁਕਤਿਆਂ ਦੀ ਅਦੁੱਤੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ ਵਿੱਚ ਹਰ ਵਰੇ ਮਾਘੀ ਵਾਲੇ ਦਿਨ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਜੁੜਦੀਆਂ ਹਨ ਤੇ ਗੁਰੂ ਸਾਹਿਬ ਨੂੰ ਨਤਮਸਤਕ ਹੁੰਦੀਆਂ ਹਨ।